7.5
1 ਲੱਖ ਰੁਪਏ ਦੇ ਵਿੱਚ ਬਾਈ ਜੀ ਤੁਹਾਨੂੰ ਸਨਰੂਫ ਵਾਲੀ ਵਰਨਾ ਦੇ ਮਾਲਕ ਬਣਾ ਦੇਣਾ, ਉਹ ਵੀ ਆਟੋਮੈਟਿਕ ਗੇਅਰ ਦੀ ਗੱਡੀ ਆ। ਤੇ ਅੱਗੇ ਆ ਗਈ ਬਾਈ ਜੀ ਲੀਵਾ।
ਇਹ 2014 ਮਾਡਲ ਹੈ ਜੀ। ਓਨਰ ਫਸਟ ਹੈ।
ਠੀਕ ਹੈ ਵੀਰੇ।
ਇੱਕ ਇਹ ਬਾਈ ਜੀ ਤੋਹਫਾ ਹੈ।
ਅੱਛਾ।
ਡੀਜ਼ਲ ਦਾ ਪ੍ਰੋਡਕਟ ਹੈ ਜੀ। ਬਿਲਕੁਲ ਐ ਲਾ ਲਓ bumper to bumper original paint.
ਕਿਤੋਂ ਪੇਂਟ ਨਹੀਂ?
ਕਿਤੋਂ ਪੇਂਟ ਨਹੀਂ। ਚੱਲੀ ਦੀ ਗੱਲ ਕਰੀਏ ਤਾਂ 28,000 ਹੀ ਚੱਲੀ ਹੈ ਜੀ।
ਸਿਰਫ?
ਸਿਰਫ।
ਮਾਡਲ ਕਿੰਨਾ?
2019, ਰਜਿਸਟ੍ਰੇਸ਼ਨ 20 ਦੀ ਹੈ।
19/20।
ਹਾਂਜੀ।
ਡੀਜ਼ਲ ਦੀ?
ਡੀਜ਼ਲ ਦੀ।
ਵੇਰੀਐਂਟ?
ਇਹ ਹੈਗਾ ਜੀ ZDI।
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 19 ਚ ਮਿਲਾ ਬੰਦ ਹੋ ਗਈਆਂ ਸੀ ਗੱਡੀਆਂ?
20 ਚ ਬੰਦ ਹੋ ਗਈ ਸੀ ਬਾਈ।
20 ਚ ਬੰਦ ਹੋਈ ਹੈ?
ਹਾਂਜੀ ਹਾਂ।
ਠੀਕ ਹੈ ਵੀਰੇ, ਕਰੋ ਬਈ ਚੈੱਕ ਗੱਡੀ ਅੰਦਰੋਂ। ਜਮਾ ਨਵੀਂ ਗੱਡੀ, ਸਿਰਫ 28,000 ਕਿਲੋਮੀਟਰ ਚੱਲੀ ਹੋਈ, ਜਮਾ ਓਰੀਜਨਲ।
ਸ਼ੋਰੂਮ ਕੰਡੀਸ਼ਨ ਹੈ ਬਾਈ ਜੀ।
ਇਦਾਂ ਦੀਆਂ ਗੱਡੀਆਂ ਘੱਟ ਹੀ ਮਿਲਦੀਆਂ ਨੇ, ਇੰਨੀਆਂ ਘੱਟ ਚੱਲੀਆਂ ਹੋਈਆਂ।
ਬਹੁਤ ਰੇਅਰ।
ਸਿਰਫ 70 75,000 ਰੁਪਏ ਲਿਓ ਬਾਈ ਜੀ ਕਰੇਟਾ ਵਾਸਤੇ 2021। ਨੰਬਰ ਵੀ ਪੇਡ ਆ ਗੱਡੀ ਦਾ, ਤੇ ਨੰਬਰ ਨਾਲ ਹੀ ਦੇਣਾ ਨਾ?
ਨਾਲ ਦੇ ਦਾਂਗੇ ਜੀ।
ਠੀਕ ਆ ਬਾਈ। ਸਤਿ ਸ੍ਰੀ ਅਕਾਲ ਦੋਸਤੋ, ਲੰਮੇ ਅਰਸੇ ਬਾਅਦ ਆਇਆ ਬਾਈ ਆਪਾਂ ਬਠਿੰਡੇ ਸ਼ਹਿਰ। ਬਠਿੰਡੇ ਤਾਂ ਆਉਂਦੇ ਹੀ ਰਹਿੰਦੇ ਆ, ਕਾਰ ਟ੍ਰੈਂਡ ਵਾਲੇ ਬਾਈਆਂ ਕੋਲੇ ਆਇਆ ਲੰਮੇ ਅਰਸੇ ਬਾਅਦ। ਕੀ ਹਾਲ ਆ?
ਕੀ ਹਾਲ ਹੈ ਬਾਈ ਜੀ? ਵਧੀਆ।
ਕਾਇਮ ਹੋ?
ਠੀਕ ਠਾਕ, ਬਹੁਤ ਵਧੀਆ, ਚੜ੍ਹਦੀ ਕਲਾ।
ਤੇ ਬਈ ਗੱਡੀਆਂ ਦੇ ਰੇਟ ਵਾਜਬ ਦੇਣੇ ਆ, ਗੱਡੀਆਂ ਤਾਂ ਆਪਣੇ ਕੋਲ ਚੰਗੀਆਂ ਹੈਗੀਆਂ ਹੀ ਨੇ।
ਹਾਂਜੀ ਹਾਂਜੀ ਹਾਂਜੀ।
ਤੇ ਇਸ ਤੋਂ ਸਟਾਰਟ ਕਰ ਦਈਏ ਫਿਰ?
ਹਾਂਜੀ ਬਾਈ ਜੀ।
ਆ ਸਵਿਫਟ ਖੜੀ ਆ, ਦੱਸਿਓ ਵੀਰੇ।
ਸਵਿਫਟ ਹੈ ਬਾਈ ਜੀ, 2012, ਸੈਕਿੰਡ ਓਨਰ ਹੈ ਜੀ।
ਠੀਕ ਹੈ।
ਕਾਰ ਜਮਾਂ ਨਵੀਂ ਇੰਜਨ ਗੇਅਰ ਦੀ, ਇੱਕ ਅੱਧਾ ਪੀਸ ਟਚਿੰਗ ਜ਼ਰੂਰ ਹੈਗਾ ਕਾਰ ਦਾ।
ਠੀਕ ਹੈ ਬਈ।
ਕਾਰ ਵਾਜਬ ਜਿਹੇ ਰੇਟਾਂ 'ਚ ਹੀ ਦੇ ਦਿਆਂਗੇ ਆਪਾਂ ਇਹ।
ਓਕੇ, VDI?
VDI, VDI।
ਠੀਕ ਹੈ ਵੀਰੇ, ਅੰਦਰੋਂ ਕੰਡੀਸ਼ਨ ਚੈੱਕ ਕਰ ਲਓ ਮਿੱਤਰੋ, ਨਵੀਂ ਗੱਡੀ ਆ। ਤੇ ਰੇਟ ਵੀਰੇ ਗੱਡੀ ਦਾ?
ਡਿਮਾਂਡ 3.5 ਦੀ ਜੀ, 3.25 ਲੱਖ ਰੁਪਏ ਦੀ ਕਾਰ ਦੇ ਦਿਆਂਗੇ।
3.5 ਲੱਖ ਦੀ?
ਹਾਂਜੀ।
ਲੋਨ ਹੋ ਜਾਊਗਾ ਇਹਦੇ ਤੇ?
ਲੋਨ ਕਰਾ ਦਿਆਂਗੇ ਬਾਈ ਜੀ।
ਕਿੰਨੇ ਕੁ ਦਾ?
2.5 ਲੱਖ ਰੁਪਏ ਦਾ।
75,000 ਡਾਊਨ ਪੇਮੈਂਟ?
ਹਾਂਜੀ।
75,000 ਲਿਆਓ ਮਿੱਤਰੋ ਤੇ ਸਵਿਫਟ ਗੱਡੀ ਦੇ ਮਾਲਕ ਬਣਾ ਦਾਂਗੇ, ਬਾਕੀ ਹੋ ਜਾਊਗਾ ਲੋਨ ਗੱਡੀ ਦੇ ਉੱਤੇ। ਤੇ ਅੱਗੇ ਆ ਗਈ ਬਾਈ ਜੀ ਪੇਡ ਨੰਬਰ ਵਾਲੀ ਸਕਾਰਪੀਓ, ਦੱਸਿਓ ਵੀਰੇ।
2015 ਹੈ ਜੀ। ਇਹ ਵੀ ਓਨਰ ਸੈਕਿੰਡ ਹੈ ਬਾਈ ਜੀ।
ਠੀਕ ਹੈ।
ਓਰੀਜਨਲ ਪੇਂਟ ਦੀ ਕਾਰ ਹੈ।
ਓਕੇ।
ਜਮਾਂ ਨਵੀਂ ਹੈ ਜੀ, ਨੰਬਰ ਨਾਲ ਦੇ ਦਿਆਂਗੇ ਪੇਡ।
ਠੀਕ ਆ ਬਾਈ, ਟਾਇਰਾਂ ਦੀ ਕੰਡੀਸ਼ਨ ਬਾਈ ਚੰਗੀ ਹੈ, ਅੰਦਰੋਂ ਵੀ ਕੰਡੀਸ਼ਨ ਚੈੱਕ ਕਰਾਉਣੇ ਆ। ਓਰੀਜਨਲ ਪੇਂਟ ਦੀ ਗੱਡੀ ਆ। ਚੱਲੀ ਕਿੰਨੀ ਕਾ ਵੀਰੇ?
ਚੱਲੀ ਹੈਗੀ ਜੀ 80 85 ਹਜ਼ਾਰ।
80 85 ਹਜ਼ਾਰ ਚੱਲੀ ਆ, ਜੈਨੂਅਨ।
ਜੈਨੂਅਨ ਹੀ ਚੱਲੀ ਹੈ ਸਾਰੀ।
ਠੀਕ ਆ ਬਾਈ, ਤੇ ਵੇਰੀਐਂਟ ਕਿਹੜਾ ਇਹ?
ਇਹ S10 ਹੈ ਬਾਈ ਜੀ।
S10।
S10।
ਤੇ ਰੇਟ ਵੀਰੇ?
10 ਕੁ ਲੱਖ ਰੁਪਏ ਡਿਮਾਂਡ ਹੈ ਜੀ। ਕਾਰ ਦੇ ਦਿਆਂਗੇ ਤੁਹਾਨੂੰ ਇਹ 9 ਲੱਖ 60 65 ਹਜ਼ਾਰ ਦੀ।
9,60,000 ਦੀ ਗੱਡੀ ਮਿਲ ਜੂ। ਡਾਊਨ ਪੇਮੈਂਟ ਕਿੰਨੀ ਲੈ ਕੇ ਆਉਣੀ ਆ ਇਹਦੀ?
8 ਕੁ ਲੱਖ ਦਾ ਲੋਨ ਕਰਾ ਦਿਆਂਗੇ ਜੀ।
1,60,000 ਰੁਪਇਆ ਡਾਊਨ ਪੇਮੈਂਟ ਦਾ ਲਿਓ, ਬਾਕੀ ਸਾਰਾ ਲੋਨ ਹੋ ਜਾਊਗਾ।
ਹਾਂ, ਕਰਾ ਦਿਆਂਗੇ ਬਾਈ ਜੀ।
ਠੀਕ ਆ ਵੀਰੇ, ਤੇ ਅੱਗੇ ਆ ਗਈ ਬਾਈ ਵਰਨਾ ਕਾਰ, ਦੱਸਿਓ ਵੀਰੇ।
ਵਰਨਾ ਹੈ ਬਾਈ ਜੀ, 2018, ਰਜਿਸਟਰਡ 19 ਹੈ। ਆਟੋਮੈਟਿਕ ਟਰਾਂਸਮਿਸ਼ਨ ਹੈ ਜੀ।
ਠੀਕ ਹੈ।
ਫਸਟ ਓਨਰ ਹੈ, 75,000 ਚੱਲੀ ਹੈ ਜੈਨੂਅਨ।
ਠੀਕ ਹੈ, SX?
SX, ਹਾਂਜੀ, SX Automatic diesel.
diesel. SX ਆ ਬਾਈ ਜੀ, ਡੀਜ਼ਲ ਵਾਲੀ, ਆਟੋਮੈਟਿਕ ਗੇਅਰ ਦੇ ਨਾਲ, ਸਨਰੂਫ ਵਾਲੀ ਗੱਡੀ, 18/19। ਤੇ ਵੀਰੇ ਇਹਦਾ ਰੇਟ ਕੀ ਹੈ?
ਓਨਰ ਫਸਟ ਹੈ ਜੀ। ਕਾਰ ਦੇ ਦਿਆਂਗੇ 8.5 ਲੱਖ ਦੀ, ਯੈਸ ਔਰ ਨੋ?
8.5 ਲੱਖ ਦੀ?
ਹਾਂਜੀ ਹਾਂ।
ਤੇ ਮੈਨੂੰ ਲੱਗਦਾ 7.5 ਦਾ ਲੋਨ ਵੀ ਹੋ ਜਾਊਗਾ।
ਕਰਾ ਦਿਆਂਗੇ ਬਾਈ ਜੀ, 1 ਲੱਖ ਰੁਪਏ ਦੇ ਜਿਓ ਤੇ ਲੋਨ ਕਰਾ ਦਿਆਂਗੇ 7.5 ਲੱਖ।
1 ਲੱਖ ਰੁਪਏ ਦੇ ਵਿੱਚ ਬਾਈ ਜੀ ਤੁਹਾਨੂੰ ਸਨਰੂਫ ਵਾਲੀ ਵਰਨਾ ਦੇ ਮਾਲਕ ਬਣਾ ਦੇਣਾ, ਉਹ ਵੀ ਆਟੋਮੈਟਿਕ ਗੇਅਰ ਦੀ ਗੱਡੀ ਆ। ਤੇ ਅੱਗੇ ਆ ਗਈ ਬਾਈ ਜੀ ਲੀਵਾ।
ਇਹ 2014 ਮਾਡਲ ਹੈ ਜੀ। ਓਨਰ ਫਸਟ ਹੈ।
ਠੀਕ ਹੈ ਵੀਰੇ।
ਇਹ ਕਾਰ ਅਦਰ ਸਟੇਟ ਦਾ ਨੰਬਰ ਹੈਗਾ ਇਹਦਾ। ਠੀਕ ਹੈ ਜੀ, ਤੇ ਕਾਰ ਦੀ ਐਨਓਸੀ ਕਢਾ ਕੇ ਦੇਵਾਂਗੇ ਆਪਾਂ।
ਠੀਕ ਹੈ।
ਠੀਕ ਹੈ, ਕਾਰ ਦੇ ਦਿਆਂਗੇ ਇਹ 4 ਲੱਖ ਰੁਪਏ ਦੀ ਜੀ।
4 ਲੱਖ ਦੀ ਐਨਓਸੀ ਦੇ ਨਾਲ ਗੱਡੀ ਮਿਲ ਜੂ।
ਓਨਰ ਫਸਟ ਹੈ।
ਫਸਟ ਓਨਰ ਦੀ ਗੱਡੀ ਆ ਬਾਈ, ਕਰੋ ਚੈੱਕ ਅੰਦਰੋਂ।
ਕਰੀ ਆ ਗੱਲ।
ਸੀਟ ਕਵਰ ਵੀ ਵਧੀਆ ਕੰਪਨੀ ਦੇ ਪਏ ਹੋਏ ਨੇ। ਤੇ ਵੀਰੇ, ਇਹਦੇ ਤੇ ਕਿੰਨਾ ਕੁ ਲੋਨ ਹੋ ਜਾਊਗਾ?
ਇਹਦੇ ਕਰਾ ਦੇਂਗੇ ਬਾਈ ਜੀ, ਮੰਨ ਕੇ ਚਲੋ ਕੋਈ 3, 3.25 ਲੱਖ ਦਾ ਲੋਨ ਕਰਾ ਦੇਂਗੇ ਬਾਈ।
3.25 ਲੱਖ ਦਾ, 75,000 ਡਾਊਨ ਪੇਮੈਂਟ ਲਿਆਓ ਬਾਈ। ਤੇ ਅੱਗੇ ਆ ਗਈ ਬਾਈ ਜੀ ਵੈਂਟੋ ਕਾਰ, ਦੱਸੋ ਵੀਰੇ।
2016 ਜੀ। ਫਸਟ ਓਨਰ ਦੀ ਕਾਰ ਹੈ।
ਠੀਕ ਹੈ।
1 ਲੱਖ ਵਿਦ ਸਰਵਿਸ ਰਿਕਾਰਡ ਹੀ ਚੱਲੀ ਹੈ।
ਠੀਕ ਹੈ ਜੀ।
ਨੰਬਰ ਪੇਡ ਹੈ ਜੀ, ਨੰਬਰ ਨਾਲ ਦੇਵਾਂਗੇ।
ਠੀਕ ਹੈ।
ਬਿਲਕੁਲ ਬ੍ਰੈਂਡ ਨਿਊ ਕਾਰ ਹੈ, ਠੀਕ ਹੈ ਜੀ, ਲੱਗੀ ਵੱਜੀ ਦੀ ਗਾਰੰਟੀ।
2016 ਮਾਡਲ।
ਹਾਂਜੀ ਹਾਂ, ਲੱਗੀ ਵੱਜੀ ਦੀ ਗਾਰੰਟੀ ਹੈ, ਮਕੈਨੀਕਲ ਗਾਰੰਟੀ ਹੈ ਜੀ ਸਾਰੀ।
ਯੋਕੋਹਾਮਾ ਦੇ ਟਾਇਰ ਪਏ ਹੋਏ ਨੇ। ਅੰਦਰੋਂ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ, ਜਮਾ ਨਵੀਂ ਕਾਰ ਹੈ। ਕੰਡੀਸ਼ਨ ਬਾਈ ਜਮਾ, ਟਾਇਰ ਵੀ ਜਮਾ ਨਵੇਂ। ਤੇ ਵੀਰੇ, ਰੇਟ ਗੱਡੀ ਦਾ?
ਕਾਰ ਦੇ ਦਿਆਂਗੇ ਬਾਈ ਜੀ ਇਹ 5.25 ਲੱਖ ਦੀ, ਯੈਸ ਔਰ ਨੋ ਦੇ ਵਿੱਚ।
5.25 ਲੱਖ ਦੀ ਵੈਂਟੋ, 2016 ਮਾਡਲ।
ਹਾਂਜੀ ਹਾਂ, ਹਾਈ ਲਾਈਨ।
ਠੀਕ ਹੈ।
ਜਮਾ ਟੌਪ ਵਾਲਾ ਮਾਡਲ।
ਸਾਰਿਆਂ ਨਾਲੋਂ ਟੌਪ। ਤੇ ਇਹਦੀ ਡਾਊਨ ਪੇਮੈਂਟ ਦੱਸੋ।
ਸਾਰਿਆਂ ਨਾਲੋਂ ਟੌਪ। ਇਹ ਬਾਈ ਜੀ ਲੋਨ ਕਰਾ ਦਿਆਂਗੇ 4.5 ਲੱਖ ਰੁਪਏ ਦਾ, 75,000 ਰੁਪਏ ਦੇਣਾ ਹੈ ਤੇ ਕਾਰ ਦੇ ਦਿਆਂਗੇ।
75,000 ਰੁਪਇਆ ਲਿਓ ਬਾਈ ਜੀ ਵੈਂਟੋ ਵਾਸਤੇ। ਅੱਗੇ ਆ ਗਈ ਬਾਈ ਜੀ ਵੋਕਸਵੈਗਨ ਐਮੀਓ।
ਐਮੀਓ।
ਦੱਸੋ ਵੀਰੇ।
2016 ਜੀ। ਐਮੀਓ ਹਾਈ ਲਾਈਨ ਹੈ ਬਾਈ ਜੀ।
ਠੀਕ ਹੈ।
ਇਹ ਵੀ ਅਦਰ ਸਟੇਟ ਦਾ ਨੰਬਰ ਹੈਗਾ।
ਠੀਕ ਹੈ।
ਐਨਓਸੀ ਦੇਵਾਂਗੇ ਬਾਈ ਜੀ। ਕਾਰ ਬਾਡੀ ਲਾਈਨ ਦੀ ਬਿਲਕੁਲ ਨੀਟ ਐਂਡ ਕਲੀਨ ਹੈ, ਸਿੰਗਲ ਓਨਰ ਹੈ।
ਠੀਕ ਹੈ ਵੀਰੇ, ਚੱਲੀ ਕਿੰਨੀ ਕੁ ਹੈ?
ਚੱਲੀ ਹੈਗੀ ਜੀ 80 85 ਹਜ਼ਾਰ।
ਡੀਜ਼ਲ?
Genuine diesel.
ਠੀਕ ਹੈ ਜੀ। ਤੇ ਇਹਦਾ ਰੇਟ ਕੀ ਹੈ ਵੀਰੇ ਇਹਦਾ?
ਕਾਰ ਇਹਦਾ ਇੱਕੋ ਹੀ ਰੇਟ ਹੈ ਜੀ ਕਾਰ ਦਾ, 4.25 ਲੱਖ ਰੁਪਈਆ।
4.25 ਲੱਖ ਦੇ ਵਿੱਚ ਬਾਈ ਜੀ ਡੀਜ਼ਲ ਵਾਲੀ ਐਮਓ ਗੱਡੀ ਮਿਲ ਜੂਗੀ ਤੇ 75 80 ਹਜ਼ਾਰ ਡਾਊਨ ਪੇਮੈਂਟ।
ਹਾਂਜੀ।
ਬਾਕੀ ਸਾਰਾ ਲੋਨ ਹੋ ਜੂਗਾ। 75 80 ਹਜ਼ਾਰ ਰੁਪਇਆ ਲਿਆਓ ਬਾਈ ਐਮਓ ਵਾਸਤੇ। ਤੇ ਅੱਗੇ ਆ ਗਈ XUV 300, ਦੱਸਿਓ ਬਾਈ।
2021 ਮਾਡਲ ਹੈ ਜੀ।
ਠੀਕ ਹੈ।
Bumper to bumper original paint the guarantee ਹੈਗੀ ਹੈ। ਚੱਲੀ 44,000 ਕਿਲੋਮੀਟਰ ਹੈ, ਨਾਲ ਦੇ ਟਾਇਰਾਂ ਦੀ ਕਾਰ ਹੈ ਜੀ।
ਠੀਕ ਹੈ।
ਠੀਕ ਹੈ ਜੀ, ਓਨਰ ਫਸਟ ਹੈ।
ਠੀਕ ਹੈ ਵੀਰੇ।
ਬਠਿੰਡੇ ਦਾ ਨੰਬਰ ਹੈ, ਬਿਲਕੁਲ ਨੀਟ ਐਂਡ ਕਲੀਨ, ਸਨਰੂਫ ਵਾਲਾ ਵੇਰੀਐਂਟ ਹੈ ਜੀ, W6।
W6 sunroof, diesel ਦੀ ਕਾਰ ਆ, ਹਨਾ?
Diesel, diesel, diesel.
Okay ਵੀਰੇ, ਤੇ ਇਹਦਾ ਕੀ ਰੇਟ ਆ?
ਇਹ ਬਾਈ ਜੀ ਇੱਕੋ ਹੀ ਰੇਟ ਹੈ, 8.5 ਲੱਖ ਰੁਪਏ ਦੀ ਕਾਰ ਦੇ ਦਿਆਂਗੇ।
8.5 ਲੱਖ ਦੀ?
ਹਾਂਜੀ ਹਾਂ, ਯੈਸ ਔਰ ਨੋ, 8.5 ਲੱਖ ਦੀ ਕਾਰ ਦੇ ਦਿਆਂਗੇ।
ਲੱਖ ਰੁਪਏ ਡਾਊਨ ਪੇਮੈਂਟ।
ਬਾਈ ਜੀ, ਇਹਦਾ 8 ਲੱਖ ਦਾ ਹੀ ਲੋਨ ਕਰਾ ਦਿਆਂਗੇ।
50,000 ਰੁਪਏ ਲਿਓ ਬਾਈ ਜੀ XUV 300 ਦੇ ਲਈ। ਸੋਹਣੀ ਗੱਡੀ ਆ ਬਾਈ ਇਹ ਵੀ, ਐਵਰੇਜ ਵੀ ਚੰਗੀ ਆ। ਤੇ ਅੱਗੇ ਆ ਗਈ ਬਾਈ ਜੀ ਸਕਾਰਪੀਓ।
2016 ਜੀ। ਪਹਿਲੇ ਨਾਮ ਦੀ, 85,000 ਚੱਲੀ ਹੋਈ।
ਠੀਕ ਹੈ।
ਪੇਂਟ ਦੀ ਗਾਰੰਟੀ ਹੈ ਬਾਈ ਜੀ। ਕਾਰ ਦੇਵਾਂਗੇ ਨੰਬਰ ਲਵਾ ਕੇ।
ਠੀਕ ਹੈ ਵੀਰੇ।
ਹਰਿਆਣਾ ਨੰਬਰ ਦੀ ਕਾਰ ਹੈ ਜੀ, 11.5 ਲੱਖ ਰੁਪਏ ਦੀ ਕਾਰ ਦੇ ਦਿਆਂਗੇ।
11.5 ਲੱਖ ਦੀ?
ਹਾਂਜੀ ਹਾਂ, ਪੇਂਟ ਦੀ ਗਾਰੰਟੀ ਹੈ, ਚੱਲੀ ਦੀ ਗਾਰੰਟੀ ਹੈ।
ਲਓ ਜੀ। ਠੀਕ ਹੈ ਵੀਰੇ, ਤੇ ਡਾਊਨ ਪੇਮੈਂਟ ਇਹਦੀ 2 ਲੱਖ?
ਡਾਊਨ ਪੇਮੈਂਟ ਹਾਂਜੀ 2 ਲੱਖ ਰੁਪਈਆ, 9 ਲੱਖ ਦਾ ਲੋਨ ਕਰਾ ਦਾਂਗੇ, 9 9.5 ਦਾ
9 9.5 ਲੱਖ ਦਾ ਬਾਈ ਜੀ ਲੋਨ ਹੋ ਜੂ, ਬਾਕੀ ਡਾਊਨ ਪੇਮੈਂਟ ਲੈ ਆਇਓ।
ਹੋ ਜਾਊਗਾ ਜੀ।
ਅੱਗੇ ਆ ਗਈ ਬਾਈ ਜੀ ਬਰੀਜਾ ਕਾਰ, ਦੱਸੋ ਵੀਰੇ।
ਇਹ ਬਾਈ ਜੀ ਤੋਹਫਾ ਹੈ।
ਅੱਛਾ।
ਡੀਜ਼ਲ ਦਾ ਪ੍ਰੋਡਕਟ ਹੈ ਜੀ। ਬਿਲਕੁਲ ਐ ਲਾ ਲਓ bumper to bumper original paint.
ਕਿਤੋਂ ਪੇਂਟ ਨਹੀਂ?
ਕਿਤੋਂ ਪੇਂਟ ਨਹੀਂ। ਚੱਲੀ ਦੀ ਗੱਲ ਕਰੀਏ ਤਾਂ 28,000 ਹੀ ਚੱਲੀ ਹੈ ਜੀ।
ਸਿਰਫ?
ਸਿਰਫ।
ਮਾਡਲ ਕਿੰਨਾ?
2019, ਰਜਿਸਟ੍ਰੇਸ਼ਨ 20 ਦੀ ਹੈ।
19/20।
ਹਾਂਜੀ।
ਡੀਜ਼ਲ ਦੀ?
ਡੀਜ਼ਲ ਦੀ।
ਵੇਰੀਐਂਟ?
ਡੇ ਹੈਗਾ ਜੀ ZDI।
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 19 ਚ ਮਿਲਾ ਬੰਦ ਹੋ ਗਈਆਂ ਸੀ ਗੱਡੀਆਂ?
20 ਚ ਬੰਦ ਹੋ ਗਈ ਸੀ।
20 ਚ ਬੰਦ ਹੋਈ ਹੈ?
ਹਾਂਜੀ ਹਾਂ।
ਠੀਕ ਹੈ ਵੀਰੇ, ਕਰੋ ਬਈ ਚੈੱਕ ਗੱਡੀ ਅੰਦਰੋਂ। ਜਮਾਂ ਨਵੀਂ ਗੱਡੀ, ਸਿਰਫ 28,000 ਕਿਲੋਮੀਟਰ ਚੱਲੀ ਹੋਈ, ਜਮਾਂ ਓਰੀਜਨਲ।
ਸ਼ੋਰੂਮ ਕੰਡੀਸ਼ਨ ਹੈ ਬਾਈ ਜੀ।
ਇਦਾਂ ਦੀਆਂ ਗੱਡੀਆਂ ਘੱਟ ਹੀ ਮਿਲਦੀਆਂ ਨੇ, ਇੰਨੀਆਂ ਘੱਟ ਚੱਲੀਆਂ ਹੋਈਆਂ।
ਬਹੁਤ ਰੇਅਰ, ਬਹੁਤ ਰੇਅਰ ਮਿਲਦੀ ਜੀ।
ਤੇ ਵੀਰੇ, ਇਹਦਾ ਰੇਟ ਕੀ ਆ ਫਿਰ?
ਇਹ ਕਾਰ ਦੇ ਦਿਆਂਗੇ ਬਾਈ ਜੀ 9.5 ਲੱਖ ਰੁਪਏ।
9.5 ਲੱਖ ਦੀ?
9.5 ਲੱਖ ਦੀ ਕਾਰ ਦੇ ਦਿਆਂਗੇ। 1 ਲੱਖ ਰੁਪਏ ਦੇ ਜਾਓ, ਬਾਕੀ ਲੋਨ ਕਰਾ ਦਿਆਂਗੇ ਸਾਰਾ।
ਲਓ ਜੀ, ਲੈ ਆਓ, 1 ਲੱਖ ਰੁਪਈਆ ਤੋਹਫਾ ਹੀ ਆ ਵਾਕਈ। ਕਿਤੋਂ ਪੇਂਟ ਨਹੀਂ ਹੈ ਗੱਡੀ, ਜਮਾ ਓਰੀਜਨਲ। ਤੇ ਅੱਗੇ ਆ ਗਈ ਬਾਈ ਜੀ ਕਾਲੇ ਰੰਗ ਦੀ ਥਾਰ, ਦੱਸੋ ਵੀਰੇ।
2023 ਹੈ ਜੀ। ਰਜਿਸਟ੍ਰੇਸ਼ਨ 24 ਦੀ ਹੈ।
ਠੀਕ ਹੈ।
ਰੀਅਰ ਵੀਲ ਡਰਾਈਵ ਹੈ।
ਠੀਕ ਹੈ ਜੀ।
ਠੀਕ ਹੈ ਜੀ। ਚੱਲੀ ਦੀ ਗੱਲ ਕਰਾਂ ਤਾਂ 21,000 ਕਿਲੋਮੀਟਰ ਚੱਲੀ ਹੈ।
23/24, 21,000 ਚੱਲੀ, first owner.
First owner.
Diesel ਦੀ ਕਾਰ ਆ ਬਾਈ ਜੀ, ਜਮਾਂ ਨਵੀਂ। ਕਰੋ ਵੀ ਚੈੱਕ, ਜੇ ਕਿਸੇ ਨੂੰ ਥਾਰ ਚਾਹੀਦੀ ਹੈ ਤਾਂ ਰੇਟ ਵੀ ਬਾਈ ਖਿੱਚ ਕੇ ਦੇ ਦਿਓ।
14 ਲੱਖ ਰੁਪਏ ਬਾਈ ਜੀ।
14 ਲੱਖ?
14 ਲੱਖ।
ਤੇ 2 ਲੱਖ ਡਾਊਨ ਪੇਮੈਂਟ?
2 ਲੱਖ ਰੁਪਏ ਡਾਊਨ।
ਕਿ ਵੱਧ ਦੇਣੀ ਪਊ?
ਨਹੀਂ ਨਹੀਂ, 2 ਲੱਖ ਰੁਪਏ ਚ ਕਰਾ ਦਾਂਗੇ ਬਾਕੀ ਲੋਨ ਬਾਈ ਜੀ।
2 ਲੱਖ ਲਿਆਓ ਬਾਈ ਜੀ ਡਾਊਨ ਪੇਮੈਂਟ ਦਾ, ਬਾਕੀ ਲੋਨ ਹੋ ਜਾਊਗਾ ਗੱਡੀ ਦੇ ਉੱਤੇ।
ਹਾਂਜੀ।
ਤੇ ਅੱਗੇ ਬਾਈ ਆਹ ਬਰੀਜਾ ਵੀ ਖੜੀ ਆ, ਦੱਸੋ ਵੀਰੇ। ਇਹ ਕਿੰਨੇ ਮਾਡਲ?
2017 ਮਾਡਲ ਹੈ ਬਾਈ ਜੀ। ZDI plus ਹੈ।
ZDI plus, ਸਾਰਾ ਟੌਪ ਆ।
ਸਭ ਤੋਂ ਟੌਪ, ਹਾਂਜੀ।
ਠੀਕ ਹੈ ਵੀਰੇ।
ਚੱਲੀ ਦੀ ਗੱਲ ਕਰਾਂ ਤਾਂ ਚੱਲੀ 1 ਲੱਖ ਕਿਲੋਮੀਟਰ ਹੈ ਜੀ। ਪਰ ਕੰਡੀਸ਼ਨ ਕਾਰ ਦੀ ਬਹੁਤ ਹੀ ਜ਼ਿਆਦਾ ਨਵੀਂ ਹੈ, ਸ਼ੋਰੂਮ ਕੰਡੀਸ਼ਨ ਹੈ ਜੀ।
ਠੀਕ ਹੈ ਵੀਰੇ।
ਠੀਕ ਹੈ ਜੀ। ਡਾਕਟਰ ਡਰਿਵਨ ਕਾਰ ਹੈ, ਟਾਇਰ ਬਿਲਕੁਲ ਨਵੇਂ ਹੈ ਜੀ, ਇੰਸ਼ੋਰੈਂਸ ਫੁੱਲ ਵਾਲਾ ਹੈਗਾ ਜੀ।
ਠੀਕ ਹੈ ਵੀਰੇ।
ਮਾਡਲ 2017 ਹੈ, ਓਨਰ ਫਸਟ ਹੈ।
ਫਸਟ ਓਨਰ ਦੀ ਗੱਡੀ ਆ ਬਈ, ਕੰਡੀਸ਼ਨ ਵਾਈਜ਼ ਇਹ ਵੀ ਜਮਾਂ ਨਵੀਂ ਅੰਦਰੋਂ ਬਾਹਰੋਂ। ਤੇ ਇਹਦਾ ਕੀ ਰੇਟ ਆ?
ਇਹ ਦੇ ਦਾਂਗੇ ਬਾਈ ਜੀ 7 ਲੱਖ ਤੇ 80 ਹਜ਼ਾਰ ਰੁਪਏ ਦੀ ਕਾਰ।
7 ਲੱਖ 80 ਹਜ਼ਾਰ ਦੀ।
ਹਾਂਜੀ।
ਲੋਨ ਕਿੰਨੇ ਦਾ ਹੋ ਜੂ?
ਲੋਨ ਕਰਾ ਦਾਂਗੇ ਬਾਈ ਜੀ ਇਹਦੇ ਕੋਈ 7 ਲੱਖ ਰੁਪਏ ਦਾ।
80,000 ਰੁਪਿਆ ਡਾਊਨ ਪੇਮੈਂਟ ਦਾ ਲਿਓ ਬਾਈ, ਬਾਕੀ ਸਾਰਾ ਲੋਨ ਹੋ ਜੂਗਾ ਗੱਡੀ ਤੇ। ਅੱਗੇ ਬਾਈ ਤੁਹਾਨੂੰ ਇੱਕ ਸਕਾਰਪੀਓ ਹੋਰ ਦਿਖਾਉਣੇ ਆ। ਪਹਿਲਾਂ ਤਾਂ ਇਹਦੇ ਅਲਾਏ ਚੈੱਕ ਕਰਾ, ਬਹੁਤ ਸੋਹਣੇ ਅਲਾਏ ਟਾਇਰ ਦਾ ਸੈੱਟ ਲੱਗਿਆ ਹੋਇਆ। ਦੱਸਿਓ ਵੀਰੇ, ਕਿੰਨਾ ਮਾਡਲ ਹੈ?
ਬਾਈ ਜੀ, 2016 ਮਾਡਲ ਹੈ। ਓਨਰ ਸੈਕਿੰਡ ਹੈ।
16 ਮਾਡਲ, ਸੈਕਿੰਡ ਓਨਰ, ਚੱਲੀ?
ਚੱਲੀ ਹੈਗੀ ਹੈ ਬਾਈ ਜੀ ਇਹ ਕੋਈ 80 85 ਹਜ਼ਾਰ ਦੇ ਨੀਅਰ ਅਬਾਊਟ।
80 85 ਹਜ਼ਾਰ।
ਹਾਂਜੀ।
ਠੀਕ ਹੈ ਵੀਰੇ।
ਐਕਸੀਡੈਂਟ ਦੀ ਗਾਰੰਟੀ ਹੈਗੀ ਹੈ, ਕੋਈ ਇੱਕ ਅੱਧਾ ਪੀਸ ਟਚਿੰਗ ਜ਼ਰੂਰ ਹੈ ਕਾਰ ਦਾ।
ਠੀਕ ਹੈ ਵੀਰੇ। ਵੇਰੀਐਂਟ S10?
S10 ਬਾਈ ਜੀ, S10।
ਠੀਕ ਹੈ ਵੀਰੇ।
ਕਾਰ ਇਹ ਵੀ ਤੁਹਾਨੂੰ ਰੇਟ 'ਚ ਹੀ ਦੇ ਦਿਆਂਗੇ ਜੀ।
ਠੀਕ ਹੈ, ਦੱਸੋ ਫਿਰ।
10.5 ਲੱਖ ਰੁਪਏ ਦੀ ਕਾਰ ਦੇ ਦਿਆਂਗੇ।
10.5 ਲੱਖ ਦੀ?
ਹਾਂਜੀ।
ਮਤਲਬ 9 ਲੱਖ ਦਾ ਲੋਨ ਵੀ ਹੋ 1.5 ਲੱਖ ਰੁਪਇਆ ਲਿਓ ਬਾਈ ਜੀ ਡਾਊਨ ਪੇਮੈਂਟ ਦਾ, ਪੰਜਾਬ ਨੰਬਰ ਦੀ ਗੱਡੀ ਆ, ਬਾਕੀ ਸਾਰਾ ਲੋਨ ਹੋ ਜਾਊਗਾ ਗੱਡੀ ਦੇ ਉੱਤੇ।
9 ਲੱਖ ਦਾ ਲੋਨ ਕਰਾ ਦਿਆਂਗੇ ਜੀ।
ਅੱਗੇ ਆ ਗਈ ਬਾਈ ਜੀ ਪੇਡ ਨੰਬਰ ਵਾਲੀ ਕਰੇਟਾ ਕਾਰ, ਦੱਸੋ ਵੀਰੇ ਇਹਦੇ ਬਾਰੇ।
2021 ਮਾਡਲ ਹੈ ਜੀ। ਐਸ ਵੇਰੀਐਂਟ ਹੈ।
ਠੀਕ ਹੈ।
ਪੁਸ਼ ਬਟਨ ਸਟਾਰਟ ਜੀ। ਫਸਟ ਓਨਰ ਹੈ ਜੀ। ਠੀਕ ਹੈ ਜੀ। ਬਿਲਕੁਲ ਨੀਟ ਐਂਡ ਕਲੀਨ, ਜਮਾ ਨਵੀਂ ਕਾਰ ਹੈ। ਚੱਲੀ 57,000 ਹੈ ਜੀ।
57,000।
ਔਨ ਰਿਕਾਰਡ ਹੈ ਜੀ।
ਠੀਕ ਹੈ ਵੀਰੇ।
ਅਲਾਈ ਟਾਇਰ ਦਿਖਾ ਦੇ ਮਿੱਤਰਾ, ਅਲਾਈ ਟਾਇਰ ਵੀ ਬਹੁਤ ਸੋਹਣੇ ਪਏ ਹੋਏ ਨੇ। 2021 ਮਾਡਲ, ਐਸ ਵੇਰੀਐਂਟ ਹੈ ਬਈ। ਇਹਦੇ ਵਿੱਚ push button start, back camera, Android player, cruise control, back wiper, defogger, ਸਾਰੇ ਫੀਚਰ ਆ ਜਾਂਦੇ ਨੇ ਜਿਹੜਿਆਂ ਦੀ ਆਪਾਂ ਨੂੰ ਜ਼ਿਆਦਾ ਲੋੜ ਆ। ਤੇ ਰੇਟ ਵੀਰੇ ਗੱਡੀ ਦਾ?
ਕਾਰ ਦੇ ਦੇਂਗੇ 12.5 ਲੱਖ ਰੁਪਏ ਦੀ।
12.5 ਲੱਖ ਦੀ?
ਹਾਂਜੀ।
ਮਾਣ ਤਾਨ ਹੋ ਜਾਊਗਾ ਜੀ?
ਕਰਾ ਦਿਆਂਗੇ, ਕਰ ਦਿਆਂਗੇ ਬਾਈ ਜੀ।
ਠੀਕ ਹੈ ਵੀਰੇ, ਤੇ ਡਾਊਨ ਪੇਮੈਂਟ ਇਹਦੀ ਕਿੰਨੀ ਕੁ?
ਇਹਦੀ ਮੰਨ ਕੇ ਚਲੋ ਕੋਈ 70 75 ਹਜ਼ਾਰ ਰੁਪਏ, ਬਾਕੀ ਸਾਰਾ ਲੋਨ ਕਰਾ ਦਿਆਂਗੇ।
ਸਿਰਫ? ਕਿਆ ਬਾਤ ਹੈ, ਸਿਰਫ 70 75,000 ਰੁਪਇਆ ਲਿਓ ਬਾਈ ਜੀ ਕਰੇਟਾ ਵਾਸਤੇ 2021। ਨੰਬਰ ਵੀ ਪੇਡ ਆ ਗੱਡੀ ਦਾ, ਤੇ ਨੰਬਰ ਨਾਲ ਹੀ ਦੇਣਾ ਨਾ?
ਨਾਲ ਦੇ ਦਾਂਗੇ ਜੀ।
ਠੀਕ ਆ ਬਾਈ। ਤੇ ਇਧਰਲੀ ਸਾਈਡ ਬਾਈ ਜੀ ਬਰੀਜਾ ਖੜੀ ਆ, ਦੱਸਿਓ।
2019 ਹੈ ਜੀ। ਇਹ ਵੀ ਦਸੰਬਰ ਦੀ ਹੈ ਜੀ।
ਠੀਕ ਹੈ ਵੀਰੇ।
ਫਸਟ ਓਨਰ ਹੈ, ਜਲੰਧਰ ਦਾ ਪੇਡ ਨੰਬਰ ਨਾਲ ਦੇਵਾਂਗੇ, 0085।
0085।
0085।
ਬੜੀਆਂ ਪੇਡ ਨੰਬਰ ਵਾਲੀਆਂ ਗੱਡੀਆਂ ਇਕੱਠੀਆਂ ਕਰੀਆਂ ਹੈ।
ਠੀਕ ਹੈ ਜੀ।
ਠੀਕ ਹੈ ਵੀਰੇ।
ਜਮਾ ਨਵੀਂ ਹੈ, ਡੀਜ਼ਲ ਵੇਰੀਐਂਟ, ਇਹ ਵੀ ZDI ਜੀ।
ZDI, ਠੀਕ ਆ ਬਾਈ। ਅੰਦਰੋਂ ਕੰਡੀਸ਼ਨ ਚੈੱਕ ਕਰਾ ਦੇ ਮਿੱਤਰਾ। ਕੰਪਨੀ ਵਾਲੇ ਅਲਾਏ ਪਏ ਹੋਏ ਨੇ, ਟਾਇਰ ਵੀ ਜਮਾ ਨਵਿਆਂ ਵਰਗੀ ਨੇ ਤੇ ਅੰਦਰੋਂ ਕੰਡੀਸ਼ਨ ਜਮਾ ਸਾਫ ਸੁਥਰੀ। ਤੇ ਵੀਰੇ ਰੇਟ?
ਰੇਟ ਬਾਈ ਜੀ, ਡਿਮਾਂਡ ਹੈਗੀ ਇਹਦੀ 8 ਲੱਖ ਤੇ 80 ਹਜ਼ਾਰ ਰੁਪਿਆ।
ਜੀ।
ਕਾਰ ਦੇ ਦਿਆਂਗੇ 8.5 ਲੱਖ ਰੁਪਏ ਦੀ।
8.5 ਲੱਖ ਦੀ ਗੱਡੀ ਮਿਲ ਜੂ ਤੇ ਲੱਖ ਰੁਪਏ ਡਾਊਨ ਪੇਮੈਂਟ?
ਲੱਖ ਕੁ ਰੁਪਏ ਦੇ ਦਿਓ ਬਾਈ ਜੀ, ਲੋਨ ਕਰਾ ਦਿਆਂਗੇ ਸਾਰਾ।
ਠੀਕ ਆ ਵੀਰੇ। ਤੇ ਅੱਗੇ ਆ ਗਈ ਬਾਈ ਜੀ ਸਵਿਫਟ, ਦੱਸਿਓ ਵੀਰੇ, ਡੀਜ਼ਲ ਆ ਕਿ ਪੈਟਰੋਲ?
2018 ਜੀ, ਪੈਟਰੋਲ ਹੈ, ZXI, ਬਿਲਕੁਲ ਟੌਪ ਐਂਡ ਵੇਰੀਐਂਟ।
ਠੀਕ ਹੈ।
ਆਟੋਮੈਟਿਕ ਹੈ ਜੀ।
2017 ਕਿ 18?
18 ਜੀ, 18।
18।
18 ਰਜਿਸਟਰਡ 19।
18 ਬਟਾ 19।
ਹਾਂਜੀ, ਫਸਟ ਓਨਰ ਦੀ ਕਾਰ ਹੈ ਵੀ, ਬਠਿੰਡਾ ਨੰਬਰ ਹੈ ਜੀ।
ਜੀ। ਬਠਿੰਡਾ ਨੰਬਰ, ਆਟੋਮੈਟਿਕ ਗੇਅਰ ਦੀ।
ਆਟੋਮੈਟਿਕ।
ਅੰਦਰੋਂ ਬਾਈ ਟਾਕੀ ਖੋਲ ਕੇ ਦਿਖਾਉਣੇ ਆਪਾਂ। ਲੈ, ਐਂਡਰੋਇਡ ਪਲੇਅਰ ਲੱਗਿਆ ਹੋਇਆ ਬਾਈ ਜੀ ਗੱਡੀ ਦੇ ਵਿੱਚ, ਆਟੋਮੈਟਿਕ ਗੱਡੀ ਆ, ZXI, ਸਾਰਿਆਂ ਨਾਲੋਂ ਟੌਪ ਮਾਡਲ, ਪੈਟਰੋਲ ਦੀ ਕਾਰ। ਤੇ ਵੀਰੇ ਰੇਟ?
ਰੇਟ ਇੱਕੋ ਹੀ ਹੈ ਜੀ ਇਹਦਾ, 5.5 ਲੱਖ ਰੁਪਈਆ।
5.5 ਲੱਖ ਰੁਪਈਆ ਤੇ 50,000 ਡਾਊਨ ਪੇਮੈਂਟ?
ਹਾਂਜੀ, ਕਰਾ ਦਿਆਂਗੇ ਲੋਨ ਸਾਰਾ।
50,000 ਲਿਆਓ ਬਾਈ ਜੀ, 5 ਲੱਖ ਦਾ ਲੋਨ ਹੋ ਜੂ ਗੱਡੀ ਤੇ। ਅੱਗੇ ਆ ਗਈ i10 grand, ਦੱਸੋ ਵੀਰੇ।
2016 ਜੀ। ਮੋਹਾਲੀ ਦਾ ਨੰਬਰ ਹੈ ਜੀ। ਫਸਟ ਓਨਰ ਹੈ, ਪੈਟਰੋਲ ਹੈ, ਆਸਤਾ ਹੈ ਬਾਈ ਜੀ, ਪੁਸ਼ ਬਟਨ ਸਟਾਰਟ, ਬਿਲਕੁਲ top end model.
ਠੀਕ ਹੈ। Top model ਵਾਲੀ, ਪੁਸ਼ ਬਟਨ ਸਟਾਰਟ ਆਸਤਾ।
ਚੱਲੀ ਦੀ ਗੱਲ ਕਰੀਏ ਤਾਂ ਸਿਰਫ 50,000 ਕਿਲੋਮੀਟਰ ਚੱਲੀ।
ਠੀਕ ਹੈ।
ਸਿੰਗਲ ਓਨਰ ਹੈ ਜੀ ਵੀ।
ਫਸਟ ਓਨਰ ਦੀ ਗੱਡੀ ਆ, ਅੰਦਰੋਂ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ। ਤੇ ਰੇਟ ਵੀਰੇ?
ਕਾਰ ਦੇ ਦਾਂਗੇ 4,60,000 ਰੁਪਏ ਦੀ।
4,60,000 ਦੀ।
4,60,000 ਦੀ।
4 ਲੱਖ ਦਾ ਲੋਨ ਹੋ ਜਾਊਗਾ?
ਕਰਾ ਦਿਆਂਗੇ ਬਾਈ ਜੀ।
60,000 ਰੁਪਇਆ ਲਿਆਓ ਬਾਈ ਜੀ, ਜੇ i10 grand ਲੈਣੀ ਆ, 60,000 ਚ ਮਾਲਕ ਬਣਾ ਦਾਂਗੇ, ਬਾਕੀ ਹੋ ਜਾਊਗਾ ਲੋਨ। ਇਹਨਾਂ ਗੱਡੀਆਂ ਤੁਹਾਨੂੰ ਕੋਈ ਵੀ ਗੱਡੀ ਪਸੰਦ ਆਈ ਆ, ਸਕਰੀਨ ਤੇ ਨੰਬਰ ਚੱਲਦਾ ਨੇ, ਕਾਲ ਕਰਕੇ ਡੀਲ ਡਨ ਕਰ ਸਕਦੇ ਹੋ। ਆਉਣਾ ਤੁਸੀਂ Car Trendz bathinda ਸ਼ਹਿਰ। ਇੱਕ ਵਾਰੀ ਵੀਰੇ ਲੋਕੇਸ਼ਨ ਦੱਸ ਦਿਓ ਆਪਣੀ।
ਬਾਈ ਜੀ, ਆਪਣਾ ਹੈਗਾ ਗਾ ਨਾਰਥ ਸਟੇਟ ਰੋਡ ਪੈਂਦਾ ਜੀ। ਠੀਕ ਹੈ, ਡਾਕਟਰ ਗਗਨ ਗੈਸਟਰੋ ਬਹੁਤ ਮਸ਼ਹੂਰ ਆ ਸਾਡੇ ਇੱਥੇ।
ਠੀਕ ਹੈ ਜੀ।
ਪੈਟਰੋਲ ਪੰਪ ਦੇ ਬਿਲਕੁਲ ਨਾਲ, ਗਰੇਵਾਲ ਪੈਟਰੋਲ ਪੰਪ।
ਠੀਕ ਹੈ।
ਇਹ ਆਪਣੇ ਨੇੜੇ ਪੈ ਜਾਂਦਾ ਜੀ, ਬੀਬੀ ਵਾਲਾ ਚੌਂਕ।
ਠੀਕ ਹੈ ਵੀਰੇ।
ਹਾਂਜੀ ਹਾਂ।
ਲਓ ਮਿੱਤਰੋ, ਬਾਕੀ ਗੂਗਲ ਤੇ ਲੋਕੇਸ਼ਨ ਗੂਗਲ ਮੈਪ ਤੇ ਲਾ ਕੇ ਤੁਸੀਂ ਆ ਸਕਦੇ ਹੋ, ਗੂਗਲ ਮੈਪ ਤੇ ਲੋਕੇਸ਼ਨ ਮਿਲੀ ਜਾਊਗੀ।
ਹਾਂਜੀ।
ਵੀਡੀਓ ਨੂੰ ਵੱਧ ਤੋਂ ਵੱਧ ਦੱਬ ਕੇ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।